ਬਹੁਤ ਵਧੀਆ ਪ੍ਰਾਂਤ ਵਿੱਚ ਰਹਿੰਦੇ ਹਾਂ, ਜਿਹੜਾ ਕਿ ਪੰਜ ਦਰਿਆਵਾਂ ਨੂੰ ਮਿਲ ਕੇ ਬਣਿਆ ਹੋਇਆ ਪੰਜਾਬ। ਮੈਨੂੰ ਨਹੀਂ ਲੱਗਦਾ ਵੀ ਸਾਡੇ ਪੰਜਾਬ 'ਚ ਕੋਈ ਵੀ ਐਸਾ ਵਿਤਕਰਾ ਧੀਆਂ ਨਾਲ ਕੀਤਾ ਜਾਂਦਾ ਹੈ। ਐਨੀ ਹਾਓ, ਹਰ ਸਮਾਜ ਦੇ ਵਿੱਚ ਜਿਹੜੀ ਔਰਤ ਹੈ, ਉਹ ਬਹੁਤ ਵੱਡਾ ਰੋਲ ਪਲੇ ਕਰਦੀ ਹੈ। ਅੱਜ ਧੀਆਂ ਦੀ ਲੋਹੜੀ ਸਾਡੀ ਅੱਜ ਦੀ ਨਹੀਂ ਹੈ, ਸਾਡੇ ਮੰਚ ਦੇ ਸਿਰ ਤੇ ਸਿਹਰਾ ਹੈ ਇਹ। ਦੋ ਹਜ਼ਾਰ ਦੋ ਤੋਂ ਅਸੀਂ ਧੀਆਂ ਦੀ ਲੋਹੜੀ ਮਨਾਉਂਦੇ ਆ ਰਹੇ ਹਾਂ ਤੇ ਸਾਡੇ ਮੰਚ ਨੇ ਪਹਿਲੀ ਵਾਰੀ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਸ਼ੁਰੂ ਕੀਤਾ ਤਾਂ ਪੰਜਾਬ 'ਚ ਸਾਨੂੰ ਦੇਖ ਕੇ ਬਹੁਤ ਸਾਰੇ ਹੋਰ ਸੰਸਥਾਵਾਂ ਨੇ ਇਹ ਪ੍ਰੋਗਰਾਮ ਸ਼ੁਰੂ ਕੀਤਾ। ਖੇੜਾ ਸਾਹਿਬ, ਰਾਮ ਜੀ ਲਾਲ ਜੀ ਤੇ ਸਾਡੇ ਜਿੰਨੇ ਵੀ ਇੱਥੇ ਮਹਿਮਾਨ ਆਏ ਨੇ, ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਹੈ ਕਿ ਤੁਸੀਂ ਸਾਨੂੰ ਇਹ ਪ੍ਰੋਗਰਾਮ ਇੰਨੇ ਵਧੀਆ ਸਮਾਜਿਕ ਕੰਮ ਵਿੱਚ ਸਾਨੂੰ ਇਨਵੋਲਵ ਕੀਤਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਆਹ ਛੋਟੀਆਂ ਬੱਚੀਆਂ ਦੀਆਂ ਮਾਵਾਂ ਨੂੰ ਬਹੁਤ ਬਹੁਤ ਵਧਾਈ ਹੈ ਲੋਹੜੀ ਦੀ, ਕਿਉਂਕਿ ਇਹ ਮਾਂ ਬਣਨਾ ਸਭ ਤੋਂ ਵੱਡਾ ਸੁਭਾਗਿਆ ਹੈ, ਸਭ ਤੋਂ ਵੱਡਾ ਆਸ਼ੀਰਵਾਦ ਹੈ ਰੱਬ ਦਾ, ਕਿਉਂਕਿ ਜਿਹਦੇ ਘਰੇ ਕੁੜੀ ਹੈ, ਉਹ ਕਹਿੰਦੇ ਪਹਿਲੀ ਕੁੜੀ ਹੁੰਦੀ ਹੈ, ਉਹ ਲਕਸ਼ਮੀ ਦਾ ਰੂਪ ਹੁੰਦੀ ਹੈ। ਇਹ ਸਾਡੇ ਸਮਾਜ ਦਾ ਬਹੁਤ ਵੱਡਾ ਅੰਗ ਨੇ, ਕਿਉਂਕਿ ਧੀਆਂ ਬਿਨਾਂ ਸਮਾਜ ਚੱਲਦਾ ਹੀ ਨਹੀਂ ਹੈ। ਜਿਹਦੇ ਮਾਂ ਨਹੀਂ ਹੋਏਗੀ, ਉਹਦੀ ਅੱਗੇ ਜਨਰੇਸ਼ਨ ਨਹੀਂ ਵਧੇਗੀ, ਕਿਉਂਕਿ ਬੱਚੇ ਤੁਸੀਂ ਕਿਸੇ ਜਗ੍ਹਾ ਤੋਂ ਖਰੀਦ ਨਹੀਂ ਸਕਦੇ, ਬੱਚੇ ਮਾਂ ਹੀ ਪੈਦਾ ਕਰੇਗੀ। ਔਰ ਬੱਚੀਆਂ ਹੋਣੀਆਂ ਉਨੀਆਂ ਹੀ ਜ਼ਰੂਰੀ ਨੇ ਜਿੰਨੇ ਮੁੰਡੇ ਹੋਣੇ ਜ਼ਰੂਰੀ ਨੇ, ਕੁੜੀਆਂ ਹੋਣੀਆਂ ਵੀ ਜ਼ਰੂਰੀ ਨੇ। ਕਿਸੇ ਵੀ ਦਿਮਾਗ 'ਚ ਆਪਣੇ 'ਚ ਇਹ ਨਾ ਰੱਖੋ ਵੀ ਸਾਡੇ ਮੁੰਡਾ ਨਹੀਂ ਹੈ, ਸਾਡੇ ਕੁੜੀਆਂ ਨੇ। ਮੈਨੂੰ ਲੱਗਦਾ ਕੁੜੀਆਂ ਮਾਂ-ਬਾਪ ਦਾ ਜ਼ਿਆਦਾ ਧਿਆਨ ਰੱਖਦੀਆਂ ਕੰਪੈਰੇਟਿਵਲੀ ਲੜਕੇ। ਲੜਕੇ ਤਾਂ ਬਾਹਰ ਕਮਾਉਣ ਚਲੇ ਜਾਂਦੇ ਨੇ, ਘਰੇ ਕੁੜੀਆਂ ਹੁੰਦੀਆਂ ਨੇ। ਜਿਹੜੀ ਤੁਹਾਨੂੰ ਕੁੜੀ ਆ ਤਾਂ ਫਿਰ ਵੀ ਉਠਾ ਕੇ ਪੁੱਛੇਗੀ ਰੋਟੀ ਖਾਧੀ ਹੈ, ਕਿਉਂਕਿ ਆਪਣੇ ਸਮਾਜ 'ਚ ਵੀ ਘਰ ਦਾ ਕੰਮ ਜ਼ਿਆਦਾਤਰ ਕੁੜੀਆਂ ਕਰਦੀਆਂ ਨੇ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ।